ਘਰ ਵਿੱਚ ਨਹੀਂ ਟਿਕਦਾ ਪੈਸਾ ਤਾਂ ਕਰੋ ਇਹ ਇੱਕ ਉਪਾਅ। ਦੋਸਤੋ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਹਰ ਇੱਕ ਦੀ ਇਹੀ ਮੁਸ਼ਕਲ ਹੈ ਕਿ ਘਰ ਦੇ ਵਿੱਚ ਪੈਸਾ ਆਉਂਦਾ ਤਾਂ ਹੈ ਪਰ ਟਿਕਦਾ ਨਹੀਂ। ਅਸੀਂ ਮਿਹਨਤ ਤਾਂ ਬਹੁਤ ਕਰਦੇ ਹਾਂ ਪਰ ਸਾਨੂੰ ਉਸ ਦਾ ਫਲ ਨਹੀਂ ਮਿਲਦਾ। ਪਰ ਦੋਸਤੋ, ਜੇ ਤੁਸੀਂ ਇਹ ਇੱਕ ਉਪਾਅ ਕਰ ਲੈਂਦੇ ਹੋ ਤਾਂ ਤੁਸੀਂ ਦਿਨਾਂ ਵਿੱਚ ਹੀ ਅਮੀਰ ਬਣ ਜਾਓਗੇ ਤੇ ਤੁਹਾਨੂੰ ਤੁਹਾਡੀ ਮਿਹਨਤ ਦਾ ਫਲ ਵੀ ਜ਼ਰੂਰ ਮਿਲੇਗਾ। ਸੋ ਦੋਸਤੋ, ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਣਾ ਤੇ ਆਪਣੀ ਹਾਜ਼ਰੀ ਲਗਵਾਉਣਾ। ਸਾਡੀ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਰਹਿਣ ਵਾਲੀ ਹੈ, ਇਸ ਲਈ ਇਸ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਸ਼ੁਰੂ ਤੋਂ ਲੈ ਕੇ ਆਖਰ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ। ਦੋਸਤੋ, ਇੱਕ ਨਗਰ ਵਿੱਚ ਇੱਕ ਕਿਸਾਨ ਰਹਿੰਦਾ ਸੀ। ਉਹ ਹਮੇਸ਼ਾ ਹੀ ਆਪਣੀ ਕਿਸਮਤ ਨੂੰ ਕੋਸਦਾ ਰਹਿੰਦਾ ਸੀ। ਉਸਨੇ ਪਿੰਡ ਵਿੱਚ ਜਿਹੜੇ ਪਾਸੇ ਵੀ ਜਾਇਆ ਕਰਨਾ, ਜਿਸ ਨਾਲ ਵੀ ਗੱਲ ਕਰਿਆ ਕਰਨੀ, ਉਹਨੂੰ ਇਹੀ ਕਿਹਾ ਕਰਨਾ ਕਿ ਮੇਰੀ ਕਿਸਮਤ ਮੇਰਾ ਸਾਥ ਨਹੀਂ ਦਿੰਦੀ, ਮੇਰੀ ਕਿਸਮਤ ਮਾੜੀ ਹੈ, ਪਰਮਾਤਮਾ ਮੇਰਾ ਸਾਥ ਨਹੀਂ ਦਿੰਦਾ। ਮੈਂ ਮਿਹਨਤ ਵੀ ਬਹੁਤ ਕਰਦਾ ਹਾਂ ਤੇ ਤੁਹਾਨੂੰ ਵੀ ਪਤਾ ਹੈ ਕਿ ਮੈਂ ਸਾਰਾ ਦਿਨ ਖੇਤਾਂ ਵਿੱਚ ਮਿਹਨਤ ਕਰਦਾ ਰਹਿੰਦਾ, ਪਰ ਦੇਖ ਲਓ ਘਰ ਬਹੁਤ ਔਖਾ ਚੱਲ ਰਿਹਾ ਹੈ। ਮੈਂ ਤੇ ਮੇਰੀ ਘਰਵਾਲੀ ਹਮੇਸ਼ਾ ਦੁਖੀ ਰਹਿੰਦੇ ਹਾਂ। ਮੇਰਾ ਦੂਜਾ ਭਰਾ ਦੇਖੋ, ਮੇਰਾ ਗੁਆਂਢੀ, ਮੇਰੇ ਰਿਸ਼ਤੇਦਾਰ ਦੇਖੋ, ਗਲੀ ਮੁਹੱਲੇ ਵਾਲੇ ਲੋਕ ਦੇਖੋ, ਉਹਨਾਂ ਦੇ ਕੋਲ ਤਾਂ ਕਿੰਨਾ ਸਾਰਾ ਪੈਸਾ ਹੈ, ਉਹ ਹਮੇਸ਼ਾ ਖੁਸ਼ ਰਹਿੰਦੇ ਹਨ। ਪਰਮਾਤਮਾ ਦਾ ਦਿੱਤਾ ਸਭ ਕੁਝ ਉਹਨਾਂ ਦੇ ਕੋਲ ਹੈ, ਪਰਮਾਤਮਾ ਉਹਨਾਂ ਨੂੰ ਸਭ ਕੁਝ ਦਿੰਦੇ ਹਨ ਤੇ ਮੈਂ ਉਹਨਾਂ ਨਾਲੋਂ ਵੱਧ ਪਰਮਾਤਮਾ ਦਾ ਨਾਮ ਵੀ ਜਪਦਾ ਹਾਂ, ਉਹਨਾਂ ਨਾਲੋਂ ਜ਼ਿਆਦਾ ਮਿਹਨਤ ਵੀ ਕਰਦਾ ਹਾਂ। ਸੂਰਜ ਚੜ੍ਹਨ ਤੋਂ ਪਹਿਲਾਂ ਮੈਂ ਖੇਤਾਂ ਵਿੱਚ ਪਹੁੰਚ ਜਾਂਦਾ ਹਾਂ ਤੇ ਸ਼ਾਮ ਤੋਂ ਬਾਅਦ ਮੈਂ ਘਰ ਵੜਦਾ ਹਾਂ। ਫਿਰ ਵੀ ਪਰਮਾਤਮਾ ਮੇਰੇ ਨਾਲ ਇਸ ਤਰ੍ਹਾਂ ਦਾ ਵਰਤਾਓ ਕਿਉਂ ਕਰਦੇ ਹਨ? ਪਰਮਾਤਮਾ ਉਹਨਾਂ ਦੇ ਤਾਂ ਘਰ ਪਰਮਾਤਮਾ ਭਰੀ ਜਾ ਰਿਹਾ ਹੈ। ਮੈਂ ਬਹੁਤ ਮੁਸ਼ਕਲ ਦੇ ਨਾਲ ਦਿਨ ਕੱਟ ਰਿਹਾ ਹਾਂ। ਮੇਰੇ ਬੱਚੇ ਵੀ ਭੁੱਖੇ ਸੌਂਦੇ ਹਨ। ਮੈਨੂੰ ਕਹਿੰਦੇ ਹਨ ਕਿ ਸਾਡੀ ਜਿਹੜੀ ਮਿਹਨਤ ਹੈ ਉਸ ਦਾ ਮੁੱਲ ਕਿਉਂ ਨਹੀਂ ਪੈਂਦਾ। ਲੋਕਾਂ ਨੇ ਉਸ ਦੀ ਗੱਲ ਨੂੰ ਇੱਕ ਕੰਨ ਤੋਂ ਸੁਣ ਲਿਆ ਕਰਨਾ ਤੇ ਦੂਜੇ ਕੰਨੋਂ ਕੱਢ ਦਿਆ ਕਰਨਾ। ਬਥੇਰੇ ਲੋਕਾਂ ਨੇ ਉਹਨੂੰ ਕੋਈ ਨਾ ਕੋਈ ਹੱਲ ਵੀ ਦੇਣਾ ਤਾਂ ਕਿ ਉਸ ਦੀ ਸਮੱਸਿਆ ਇਸ ਤਰ੍ਹਾਂ ਹੱਲ ਹੋ ਜਾਵੇ। ਇੱਕ ਵਾਰ ਇੱਕ ਸੰਤ ਫਕੀਰ ਉਧਰ ਆਏ। ਉਹ ਉੱਥੇ ਇੱਕ ਕੁਟੀਆ ਵਿੱਚ ਰਹਿੰਦੇ ਸਨ ਜਿਸ ਦੇ ਨਾਲ ਥੋੜ੍ਹੀ ਬਹੁਤ ਜ਼ਮੀਨ ਵੀ ਸੀ। ਜਦੋਂ ਉਹ ਸੰਤ ਫਕੀਰ ਉੱਥੇ ਆਇਆ ਕਰਦੇ ਤਾਂ ਉਹ ਚਾਰ ਮਹੀਨੇ ਇੱਥੇ ਹੀ ਰਹਿੰਦੇ, ਲੋਕਾਂ ਨੂੰ ਪਰਮਾਤਮਾ ਦੇ ਨਾਲ ਜੋੜਦੇ ਸੀ। ਪਿੰਡ ਵਾਲੇ ਉਹਨਾਂ ਦਾ ਬੜਾ ਹੀ ਸਤਿਕਾਰ ਕਰਦੇ ਸੀ। ਹਰ ਰੋਜ਼ ਸ਼ਾਮ ਵੇਲੇ ਉਹਨਾਂ ਦੀ ਕਥਾ ਕੀਰਤਨ ਸੁਣਨ ਦੇ ਲਈ ਜਾਇਆ ਕਰਦੇ ਸੀ। ਫਿਰ ਇੱਕ ਦਿਨ ਜਦੋਂ ਆਪਣੀ ਕਿਸਮਤ ਤੋਂ ਅੱਕਿਆ ਥੱਕਿਆ ਉਹ ਕਿਸਾਨ ਖੇਤਾਂ ਤੋਂ ਘਰ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਉਸਨੂੰ ਕੋਈ ਗੱਲਾਂ ਕਰਨ ਵਾਲਾ ਟੱਕਰ ਗਿਆ। ਉਸਨੇ ਗੱਲਾਂ ਗੱਲਾਂ ਵਿੱਚ ਉਸਨੂੰ ਕਹਿ ਦਿੱਤਾ ਕਿ ਆਪਣੇ ਪਿੰਡ ਵਿੱਚ ਇੱਕ ਸੰਤ ਫਕੀਰ ਜੀ ਆਏ ਹਨ, ਆਪਣੀ ਕੁਟੀਆ ਵਿੱਚ ਠਹਿਰੇ ਹੋਏ ਹਨ।
ਰਾਤ ਵੇਲੇ ਲੋਕਾਂ ਦੇ ਨਾਲ ਵਿਚਾਰ ਕਰਦੇ ਹਨ, ਸਵਾਲ ਵੀ ਸੁਣਦੇ ਹਨ ਤੇ ਸਮੱਸਿਆ ਦਾ ਹੱਲ ਵੀ ਦਿੰਦੇ ਹਨ। ਇਹ ਸੁਣ ਉਸਦੇ ਮਨ ਵਿੱਚ ਆਸ ਦੀ ਕਿਰਨ ਜਾਗ ਪਈ। ਸ਼ਾਮ ਦੇ ਵੇਲੇ ਉਹ ਉਸ ਫਕੀਰ ਕੋਲ ਗਿਆ। ਸੰਤ ਫਕੀਰ ਜੀ ਨੇ ਉਹਦੀ ਗੱਲਬਾਤ ਸੁਣੀ ਤਾਂ ਅੱਗੋਂ ਕਹਿੰਦੇ ਕਿ ਮੇਰੇ ਕੋਲ ਉਦੋਂ ਆਈਂ ਜਦੋਂ ਕੋਈ ਨਾ ਹੋਵੇ, ਉਦੋਂ ਆਪਾਂ ਤੁਹਾਡੇ ਨਾਲ ਵਿਚਾਰ ਵਟਾਂਦਰਾ ਕਰਾਂਗੇ, ਤੇਰੀ ਸਮੱਸਿਆ ਦਾ ਕੋਈ ਨਾ ਕੋਈ ਹੱਲ ਜ਼ਰੂਰ ਦਿਆਂਗੇ। ਅਗਲੇ ਦਿਨ ਸਵੇਰੇ ਜਦੋਂ ਸਾਰੇ ਲੋਕ ਉਹਨਾਂ ਦੀ ਗੱਲਬਾਤ ਸੁਣ ਕੇ ਘਰ ਨੂੰ ਪਰਤ ਗਏ ਤਾਂ ਕਿਸਾਨ ਸੰਤ ਫਕੀਰ ਜੀ ਦੇ ਕੋਲ ਗਿਆ, ਉਹਨਾਂ ਨੂੰ ਸਾਰੀ ਸਮੱਸਿਆ ਦੱਸੀ। ਸੰਤ ਫਕੀਰ ਨੇ ਵੀ ਸਾਰੀ ਸਮੱਸਿਆ ਸੁਣ ਲਈ ਤੇ ਸੁਣ ਕੇ ਉਹਨਾਂ ਨੇ ਕਿਹਾ, ਦੇਖ ਭਾਈ, ਤੈਨੂੰ ਪਤਾ ਹੈ ਕਿ ਸਾਡੀ ਕੁਟੀਆ ਦੇ ਨਾਲ ਜਿਹੜੀ ਜ਼ਮੀਨ ਪਈ ਹੈ ਉਹ ਸਾਡੀ ਕੁਟੀਆ ਦੀ ਜ਼ਮੀਨ ਹੈ। ਇਸ ਤਰ੍ਹਾਂ ਕਰ, ਤੂੰ ਕੱਲ੍ਹ ਤੋਂ ਇੱਥੇ ਆ ਜਾਇਆ ਕਰੀਂ। ਤੂੰ ਜਿੰਨੇ ਵਜੇ ਵੀ ਖੇਤ ਨੂੰ ਜਾਂਦਾ ਹੈ ਉਸੇ ਵੇਲੇ ਤੂੰ ਮੇਰੇ ਕੋਲ ਆ ਜਾਇਆ ਕਰੀਂ। ਜਿੰਨਾ ਸਮਾਂ ਤੂੰ ਖੇਤਾਂ ਵਿੱਚ ਬਿਤਾਉਣਾ ਹੈ ਓਨਾ ਸਮਾਂ ਲਗਾ ਕੇ ਤੂੰ ਘਰ ਵਾਪਸ ਪਰਤ ਜਾਇਆ ਕਰੀਂ। ਤੂੰ ਇੱਥੇ ਸਬਜ਼ੀਆਂ ਲਗਾ, ਕਿਉਂਕਿ ਇੱਥੇ ਸਾਨੂੰ ਪਿਆਰ ਕਰਨ ਵਾਲੇ ਆਉਂਦੇ ਹਨ, ਪਰਮਾਤਮਾ ਦੇ ਲੜ ਲੱਗਣ ਆਉਂਦੇ ਹਨ, ਉਹਨਾਂ ਦੇ ਲਈ ਸਬਜ਼ੀਆਂ ਦੀ ਲੋੜ ਹੈ। ਤੂੰ ਸਬਜ਼ੀਆਂ ਬੀਜ ਦਿਆ ਕਰੀਂ। ਕਿਸਾਨ ਕਹਿੰਦਾ ਹੈ ਕਿ ਠੀਕ ਹੈ, ਮੈਨੂੰ ਮਨਜ਼ੂਰ ਹੈ। ਫਿਰ ਫਕੀਰ ਉਸ ਕਿਸਾਨ ਨੂੰ ਕਹਿੰਦਾ ਹੈ, ਇੱਕ ਦਿਨ, ਦੋ ਦਿਨ ਜਾਂ ਤਿੰਨ ਦਿਨ ਨਹੀਂ, ਸਗੋਂ ਇੱਕ ਹਫ਼ਤਾ ਤੈਨੂੰ ਇਹ ਸੇਵਾ ਨਿਭਾਉਣੀ ਪੈਣੀ ਹੈ। ਫਿਰ ਅਸੀਂ ਤੈਨੂੰ ਇੱਕ ਮੰਤਰ ਦਿਆਂਗੇ ਜਿਸ ਨਾਲ ਤੇਰੇ ਕੰਮ ਵਿੱਚ ਬਰਕਤ ਪੈਣ ਲੱਗੇਗੀ। ਕਿਸਾਨ ਕਹਿੰਦਾ, ਜੀ ਮੈਨੂੰ ਮਨਜ਼ੂਰ ਹੈ, ਬਸ ਮੇਰੇ ਖੇਤ ਵਿੱਚ ਚੰਗਾ ਝਾੜ ਮੈਨੂੰ ਪ੍ਰਾਪਤ ਹੋਣਾ ਚਾਹੀਦਾ ਹੈ, ਫਸਲ ਮੇਰੀ ਵਧੀਆ ਹੋਣ ਲੱਗ ਜਾਵੇ, ਮੇਰਾ ਗੁਜ਼ਾਰਾ ਵਧੀਆ ਚੱਲਣ ਲੱਗ ਜਾਵੇ। ਇਹ ਸੁਣ ਸੰਤ ਫਕੀਰ ਕਹਿੰਦੇ ਹਨ ਕਿ ਕੋਈ ਗੱਲ ਨਹੀਂ, ਸਾਡੇ ਕੋਲ ਆਇਆ ਕਰ, ਪਰਮਾਤਮਾ ਕਿਰਪਾ ਕਰਨਗੇ, ਇਸ ਸਮੱਸਿਆ ਦਾ ਹੱਲ ਜ਼ਰੂਰ ਹੋ ਜਾਵੇਗਾ। ਅਗਲੇ ਦਿਨ ਉਹ ਕਿਸਾਨ ਉਸੇ ਟਾਈਮ ਉੱਥੇ ਆਉਣ ਲੱਗ ਗਿਆ ਜਿਸ ਟਾਈਮ ਉਹ ਆਪਣੇ ਖੇਤਾਂ ਨੂੰ ਜਾਇਆ ਕਰਦਾ ਸੀ। ਫਕੀਰ ਦੀ ਕੁਟੀਆ ਦੇ ਬਿਲਕੁਲ ਸਾਹਮਣੇ ਜ਼ਮੀਨ ਸੀ। ਸਵੇਰੇ ਉਸਨੇ ਆਇਆ ਕਰਨਾ ਤੇ ਸ਼ਾਮ ਨੂੰ ਉਸਨੇ ਚਲੇ ਜਾਇਆ ਕਰਨਾ। ਇੱਕ ਸਵੇਰ ਫਕੀਰ ਨੇ ਆ ਕੇ ਵੇਖਿਆ ਕਿ ਵੇਖੀਏ ਤਾਂ ਸਹੀ ਕਿ ਕਿਸਾਨ ਕੀ ਕੰਮ ਕਰ ਰਿਹਾ ਹੈ, ਇਸਨੇ ਕੀ ਕੀਤਾ ਹੈ ਤੇ ਕੀ ਨਹੀਂ ਕੀਤਾ। ਫਕੀਰ ਨੇ ਵੇਖਿਆ ਕਿ ਕਿਸਾਨ ਕੰਮ ਘੱਟ ਤੇ ਗੱਲਾਂ ਜ਼ਿਆਦਾ ਕਰਦਾ ਹੈ। ਜਿਹੜਾ ਵੀ ਕੋਲੋਂ ਲੰਘਦਾ ਹੈ ਉਹਦੇ ਨਾਲ ਹੀ ਦੁੱਖੜੇ ਰੋਣ ਲੱਗ ਜਾਂਦਾ ਹੈ, ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਕਰਦਾ ਹੈ। ਇਸੇ ਤਰੀਕੇ ਕਿਸਾਨ ਅਗਲੇ ਦਿਨ ਵੀ ਆਇਆ ਤੇ ਅਗਲੇ ਦਿਨ ਵੀ ਉਸਨੇ ਇਸੇ ਤਰ੍ਹਾਂ ਹੀ ਬਿਤਾ ਲਿਆ। ਫਕੀਰ ਨੇ ਉਸ ਕਿਸਾਨ ਦੀ ਕੱਲੀ ਕੱਲੀ ਆਦਤ ਨੂੰ ਸੱਤ ਦਿਨਾਂ ਦੇ ਵਿੱਚ ਪਹਿਚਾਨ ਲਿਆ। ਇਸ ਦੇ ਕੰਮਕਾਰ ਦਾ ਤਰੀਕਾ ਕੀ ਹੈ। ਸੰਤ ਫਕੀਰ ਨੂੰ ਪਤਾ ਲੱਗ ਗਿਆ ਕਿ ਇਹ ਇਨਸਾਨ ਗੱਲਾਂ ਵਿੱਚ ਜ਼ਿਆਦਾ ਵਿਸ਼ਵਾਸ ਰੱਖਦਾ ਹੈ ਤੇ ਹੱਥਾਂ ਦੇ ਨਾਲ ਕੰਮ ਕਰਨ ਵਿੱਚ ਘੱਟ। ਸੱਤ ਦਿਨਾਂ ਬਾਅਦ ਜਦੋਂ ਉਹ ਫਕੀਰ ਦੇ ਕੋਲ ਆਇਆ ਤੇ ਕਿਹਾ ਕਿ ਮੈਨੂੰ ਹੁਣ ਮੰਤਰ ਦੇ ਦਿਓ। ਫਕੀਰ ਜੀ ਨੇ ਕਿਹਾ ਕਿ ਜ਼ਰੂਰ, ਅੱਜ ਅਸੀਂ ਤੈਨੂੰ ਇੱਕ ਉਪਾਅ ਦੱਸਣ ਵਾਲੇ ਹਾਂ, ਜਿਸ ਨਾਲ ਤੇਰੇ ਮਿਹਨਤ ਵਿੱਚ ਬਰਕਤ ਪਵੇਗੀ ਤੇ ਤੇਰੀ ਮਿਹਨਤ ਦਾ ਮੁੱਲ ਮਿਲੇਗਾ। ਫਕੀਰ ਨੇ ਕਿਹਾ ਕਿ ਅਸੀਂ ਦੇਖਿਆ ਹੈ ਕਿ ਤੂੰ ਬਹੁਤ ਮਿਹਨਤ ਕਰਦਾ ਹੈ, ਹੁਣ ਤੋਂ ਤੂੰ ਘੱਟ ਮਿਹਨਤ ਕਰਨੀ ਹੈ, ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਪਰਮਾਤਮਾ ਵੱਧ ਮਿਹਨਤ ਦੇ ਵਿੱਚ ਥੋੜ੍ਹੀ ਜਿਹੀ ਕਮੀ ਲੈ ਆਉਂਦੇ ਹਨ, ਇਸ ਲਈ ਤੂੰ ਥੋੜ੍ਹੀ ਘੱਟ ਮਿਹਨਤ ਕਰਿਆ ਕਰ। ਇਹ ਸੁਣ ਉਹ ਕਿਸਾਨ ਬੜਾ ਹੈਰਾਨ ਹੁੰਦਾ ਹੈ। ਉਸਨੇ ਕਿਹਾ ਕਿ ਫਕੀਰ ਜੀ, ਕਿਹੋ ਜਿਹੀਆਂ ਗੱਲਾਂ ਕਰਨ ਲੱਗ ਪਏ ਹੋ? ਲੋਕ ਤਾਂ ਕਹਿੰਦੇ ਹਨ ਕਿ ਮਿਹਨਤ ਵੱਧ ਤੋਂ ਵੱਧ ਕਰੋ, ਮਿਹਨਤ ਵੱਧ ਕਰੋਗੇ ਤਾਂ ਚੰਗਾ ਫਲ ਪ੍ਰਾਪਤ ਹੋਵੇਗਾ, ਪਰ ਤੁਸੀਂ ਮਿਹਨਤ ਘੱਟ ਕਰਨ ਲਈ ਕਿਉਂ ਕਹਿ ਰਹੇ ਹੋ? ਉਹ ਕਿਸਾਨ ਦੁਵਿਧਾ ਦੇ ਵਿੱਚ ਪੈ ਗਿਆ। ਕਹਿੰਦਾ, ਫਕੀਰ ਜੀ, ਇਸ ਤਰ੍ਹਾਂ ਨਾ ਕਰੋ, ਮੈਨੂੰ ਮਾਫ ਕਰ ਦਿਓ, ਤੁਹਾਡੀ ਗੱਲ ਗੁੰਝਲਦਾਰ ਲੱਗਦੀ ਹੈ, ਮੈਨੂੰ ਸਮਝ ਨਹੀਂ ਆ ਰਹੀ, ਤੁਸੀਂ ਮੈਨੂੰ ਸਾਫ਼-ਸਾਫ਼ ਸਮਝਾਓ। ਕਿਸਾਨ ਨੂੰ ਦੁਵਿਧਾ ਵਿੱਚ ਦੇਖ ਕੇ ਉਹ ਫਕੀਰ ਕਹਿਣ ਲੱਗਿਆ, ਜਦੋਂ ਸੂਰਜ ਚੜ੍ਹਦਾ ਹੈ ਉਸ ਤੋਂ ਪਹਿਲਾਂ ਤੂੰ ਖੇਤ ਚਲਾ ਜਾਂਦਾ ਹੈ ਤੇ ਸਿਰਫ ਢਾਈ ਤਿੰਨ ਘੰਟੇ ਕੰਮਕਾਰ ਕਰਕੇ ਵਾਪਸ ਘਰ ਆ ਜਾਇਆ ਕਰ। ਇਸ ਤੋਂ ਬਾਅਦ ਸ਼ਾਮ ਨੂੰ ਜਦੋਂ ਸੂਰਜ ਅਸਤ ਹੋਣ ਵਾਲਾ ਹੋਵੇ ਉਸ ਤੋਂ ਦੋ ਚਾਰ ਘੰਟੇ ਪਹਿਲਾਂ ਖੇਤ ਚਲਾ ਜਾਇਆ ਕਰ ਤੇ ਢਾਈ ਦੋ ਘੰਟੇ ਉਦੋਂ ਕੰਮ ਤੇ ਲਗਾ ਕੇ ਠੰਡੇ ਠੰਡੇ ਕੰਮ ਕਰਕੇ ਘਰ ਵਾਪਸ ਆ ਜਾਇਆ ਕਰ। ਧਿਆਨ ਰੱਖੀਂ ਕਿ ਦੋ ਢਾਈ ਘੰਟੇ ਸਵੇਰੇ ਤੇ ਦੋ ਢਾਈ ਘੰਟੇ ਸ਼ਾਮ ਨੂੰ ਤੂੰ ਕੰਮ ਕਰਨਾ ਹੈ। ਇੱਕ ਗੱਲ ਦਾ ਤੂੰ ਹੋਰ ਧਿਆਨ ਰੱਖਣਾ ਹੈ ਕਿ ਇਹਨਾਂ ਦੋਵੇਂ ਵੇਲੇ ਜੇ ਕੋਈ ਵੀ ਤੇਰੇ ਕੋਲ ਖੜ੍ਹ ਜਾਵੇ ਤਾਂ ਉਸ ਦੇ ਨਾਲ ਗੱਲਾਂ ਨਹੀਂ ਕਰਨੀਆਂ। ਜਦੋਂ ਤੈਨੂੰ ਪਿਆਸ ਲੱਗਦੀ ਹੈ ਤਾਂ ਪਰਮਾਤਮਾ ਦਾ ਨਾਮ ਜਪਦਾ ਰਹੀਂ ਤੇ ਆਪਣੇ ਕੋਲ ਘੜਾ ਰੱਖੀਂ, ਉਸ ਵਿੱਚੋਂ ਪਾਣੀ ਪੀਤਾ ਤੇ ਫਿਰ ਜਾ ਕੇ ਖੇਤ ਵਿੱਚ ਕੰਮ ਲੱਗ ਜਾਇਆ ਕਰੀਂ। ਸਿਰਫ ਪੰਜ ਕੁ ਘੰਟੇ ਕੰਮ ਕਰਨਾ ਹੈ, ਬਾਕੀ ਸਮਾਂ ਤੂੰ ਪਿੰਡ ਵਿੱਚ ਜਾਈਂ, ਜਿੱਥੇ ਮਰਜ਼ੀ ਜਾਈਂ, ਪਰਿਵਾਰ ਦੇ ਨਾਲ ਸਮਾਂ ਬਿਤਾ, ਦੋਸਤਾਂ ਮਿੱਤਰਾਂ ਦੇ ਨਾਲ ਬੈਠ, ਸਕੇ ਸੰਬੰਧੀਆਂ ਦੇ ਨਾਲ ਗੱਲਾਂ ਬਾਤਾਂ ਕਰ, ਪਰ ਉਸ ਵੇਲੇ ਤੂੰ ਗੱਲਾਂ ਨਾ ਕਰੀਂ ਜਦੋਂ ਤੂੰ ਖੇਤ 'ਚ ਕੰਮ ਕਰਨਾ ਹੋਵੇ। ਤਾਂ ਕਿਸਾਨ ਨੇ ਕਿਹਾ, ਜੀ ਠੀਕ ਹੈ, ਮੈਂ ਇੰਨੇ ਘੰਟੇ ਕੰਮ ਕਰਾਂਗਾ। ਫਕੀਰ ਨੇ ਕਿਹਾ ਕਿ ਜਿਹੜਾ ਤੂੰ ਛੇ ਮਹੀਨੇ ਕੰਮ ਕਰਨਾ ਹੈ ਤੂੰ ਇਸੇ ਤਰੀਕੇ ਦੇ ਨਾਲ ਕਰਨਾ ਹੈ। ਪਹਿਲਾਂ ਤਾਂ ਉਹ ਕੀ ਕਰਦਾ ਸੀ ਕਿ ਸਾਰਾ ਦਿਨ ਖੇਤਾਂ ਵਿੱਚ ਬੈਠਾ ਰਹਿੰਦਾ, ਜਿਸ ਵੀ ਕਿਸੇ ਨੇ ਆਉਣਾ ਉਸਦੇ ਉਹਦੇ ਨਾਲ ਹੀ ਗੱਲਾਂ ਕਰਨ ਲੱਗ ਜਾਇਆ ਕਰਨਾ। ਪਰ ਹੁਣ ਉਹ ਢਾਈ ਤਿੰਨ ਘੰਟੇ ਸਵੇਰੇ ਤੇ ਢਾਈ ਤਿੰਨ ਘੰਟੇ ਹੀ ਸ਼ਾਮ ਨੂੰ ਜਾ ਕੇ ਕੰਮ ਕਰਦਾ ਸੀ ਤੇ ਬਾਕੀ ਟਾਈਮ ਉਹ ਆਪਣੇ ਪਰਿਵਾਰ ਦੇ ਨਾਲ ਬਿਤਾਉਂਦਾ, ਪਿੰਡ ਦੇ ਵਿੱਚ ਬੈਠਦਾ, ਲੋਕਾਂ ਦੇ ਨਾਲ ਗੱਲਾਂ ਬਾਤਾਂ ਕਰਦਾ। ਉਸ ਨੂੰ ਆਪਣੇ ਕੰਮ ਕਰਨ ਵਿੱਚ ਆਨੰਦ ਆਉਣ ਲੱਗ ਪਿਆ। ਫਿਰ ਉਹ ਦੁਪਹਿਰ ਵੇਲੇ ਵੀ ਜਾ ਕੇ ਤੇ ਕੰਮ ਦੀ ਝੂਟੀ ਲਗਾ ਲਿਆ ਕਰਦਾ। ਉਹੀ ਫਸਲ ਪਿਛਲੇ ਨਾਲੋਂ ਕਾਫੀ ਵੱਧ ਨਿਕਲੀ। ਉਹ ਫਕੀਰ ਜੀ ਕੋਲ ਗਿਆ ਤੇ ਕਹਿੰਦਾ, ਮੇਰੇ ਨਾਲ ਤਾਂ ਚਮਤਕਾਰ ਹੋ ਗਿਆ। ਤੁਹਾਡੇ ਦੱਸੇ ਹੋਏ ਨੁਸਖੇ, ਤੁਹਾਡੇ ਦੱਸੇ ਹੋਏ ਮੰਤਰ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ। ਮੈਂ ਤੇ ਐਵੇਂ ਹੀ ਇੰਨਾ ਮੱਥਾ ਮਾਰਦਾ ਰਹਿੰਦਾ ਸੀ। ਫਿਰ ਸੰਤ ਜੀ ਉਸ ਨੂੰ ਸਮਝਾਉਂਦੇ ਹੋਏ ਕਹਿੰਦੇ ਹਨ ਕਿ ਪਹਿਲਾਂ ਤੇਰੇ ਹੱਥ ਕੰਮ ਕਰ ਰਹੇ ਹੁੰਦੇ ਸਨ, ਪਰ ਤੇਰਾ ਦਿਮਾਗ ਤੇਰੇ ਹੱਥਾਂ ਵਾਲੇ ਪਾਸੇ ਘੱਟ ਹੁੰਦਾ ਸੀ ਤੇ ਗੱਲਾਂ ਵੱਲ ਜ਼ਿਆਦਾ ਹੁੰਦਾ ਸੀ। ਇਸ ਕਰਕੇ ਤੇਰਾ ਧਿਆਨ ਕੰਮ ਵਿੱਚ ਨਹੀਂ ਲੱਗਦਾ ਸੀ। ਬਹੁਤ ਵਾਰੀ ਇਸ ਤਰ੍ਹਾਂ ਹੁੰਦਾ ਹੈ ਕਿ ਸਾਨੂੰ ਲੱਗਦਾ ਹੈ ਕਿ ਅਸੀਂ ਬੜਾ ਕੰਮ ਕਰ ਰਹੇ ਹਾਂ, ਪਰ ਹੱਥ ਸਾਡੇ ਕਿਸੇ ਹੋਰ ਪਾਸੇ ਚੱਲ ਰਹੇ ਹੁੰਦੇ ਹਨ, ਅੱਖਾਂ ਕਿਸੇ ਹੋਰ ਪਾਸੇ ਤੇ ਦਿਮਾਗ ਕਿਸੇ ਹੋਰ ਪਾਸੇ। ਸੰਤ ਫਕੀਰ ਜੀ ਨੇ ਦੱਸਿਆ ਕਿ ਇਸ ਤਰੀਕੇ ਦੇ ਨਾਲ ਅਸੀਂ ਜੇ ਕੰਮ ਕਰੀਏ, ਭਾਵੇਂ ਥੋੜਾ ਕਰੀਏ, ਪਰ ਸਾਰਾ ਧਿਆਨ ਕੰਮ ਵੱਲ ਕੇਂਦਰਿਤ ਹੋਵੇ ਤਾਂ ਇਹੋ ਜਿਹੇ ਮਸਲੇ ਦਾ ਹੱਲ ਹੋ ਸਕਦਾ ਹੈ। ਕੰਮ ਕਰਦਿਆਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝੋ, ਉਹਨਾਂ ਦੀ ਕੋਈ ਨਾ ਕੋਈ ਪੰਕਤੀ ਦਾ ਜਾਪ ਕਰਦੇ ਰਹੋ, ਪਰਮਾਤਮਾ ਦਾ ਨਾਮ ਸਿਮਰਦੇ ਰਹੋ। ਤੁਸੀਂ ਚਾਹੇ ਆਪਣੀ ਰਸਨਾ ਤੋਂ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਦੇ ਰਹੋ ਤਾਂ ਪਰਮਾਤਮਾ ਹੋਰ ਜ਼ਿਆਦਾ ਤਰੱਕੀ ਬਖਸ਼ਦੇ ਹਨ, ਚੜ੍ਹਦੀ ਕਲਾ ਦੇ ਵਿੱਚ ਰੱਖਦੇ ਹਨ। ਤਾਂ ਦੋਸਤੋ, ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਅਗਲੀ ਵੀਡੀਓ 'ਚ ਅਗਲੀ ਜਾਣਕਾਰੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।